ਓਏ ਪੈਰੀ ਹੱਥ ਲਾਈ ਜਾਂਦਾ ਮੈਂ।
ਮੇਰੇ ਦਮਾਲਾ ਬਣੇ ਕਿਵੇਂ ਲੱਗਦਾ?
ਅਮਰ ਕੇਸ ਚ ਕੋਈ ਆ ਗਿਆ ਦੇਤਾ ਨਹੀਂ, ਆਪਾਂ ਤਾਂ ਵਿੱਚ ਰਹੀ ਸੀ।
ਦੁਪੱਟਾ ਹੈਗਾ।
ਹੈਗਾ ਹੈਗਾ।
ਮੈਨੂੰ ਤਾਂ ਇਹ ਜਵਾਕ ਸਾਂਭਣ ਲਈ ਬਿਠਾਤਾ ਇੱਕ ਆ। ਨਵੇਂ ਵਲੌਗ ਦੇ ਵਿੱਚ ਤੁਹਾਡਾ ਸਵਾਗਤ ਹੈ। ਸੋ ਅੱਜ ਨਵਾਂ ਦਿਨ ਤੇ ਨਵਾਂ ਵਲੌਗ। ਅੱਜ ਦੇ ਵਲੌਗ 'ਚ ਅਸੀਂ ਚੱਲੇ ਆਂ Faridkot, ਕਿਉਂਕਿ ਇੱਕ ਤਾਂ ਆਪਣੀ ਛੋਟੀ ਸਾਲੀ ਦਾ ਹੈਗਾ ਵਿਆਹ। ਅੱਜ ਕੀ ਬਣਾਉਣੇ? ਸੂਟ ਸਾਟ ਬਣਾਉਣਾ ਕਿ ਵਰੀਆਂ?
ਸੂਟ ਹੀ ਬਣਾਉਣੇ ਆ।
ਸੂਟ ਬਣਾਉਣੇ ਉਹਦੇ ਪੰਜ ਕੇ ਛੇ ਜਿਹੜੇ ਬਣਾਉਂਦੇ ਹੁੰਦੇ ਆ, ਪਤਾ ਨਹੀਂ ਗਿਆਰਾਂ ਉਹ ਬਣਾਉਣੇ ਆ।
ਬਾਕੀ ਜਿਹੜੇ ਦੇਣ ਲੈਣ ਵਾਲੇ, ਬਾਕੀ ਜਿਹੜੇ ਦੇਣ ਲੈਣ ਵਾਲੇ ਹੁੰਦੇ ਆ।
ਹੈ ਲੈਣ ਦੇਣ ਵਾਲੇ ਜਿਹੜੇ ਬਾਕੀ ਬਣਾਉਣੇ ਆ। ਤੇ ਅਸੀਂ ਇਧਰੋਂ ਚੱਲੇ ਆ ਪਿੰਡ ਵੱਲੋਂ, ਤੇ ਬਾਕੀ ਆਪਣੇ ਜਿਹੜੇ ਮੰਮੀ ਡੈਡੀ ਵਰਗੇ ਸਹੁਰਾ ਪਰਿਵਾਰ ਵੱਲੋਂ ਉਹ ਜਿਹੜੇ ਉਧਰੋਂ ਆਉਣਗੇ ਜੈਤੋ ਵਾਲੇ ਪਾਸਿਓਂ। ਤੇ ਆਪਾਂ ਪਿੰਡ ਤੋਂ ਤੁਰ ਪਏ ਆ ਤੇ ਗੱਡੀ ਤੇ, ਕਿਉਂਕਿ ਇੱਕ ਤਾਂ ਠੰਡ ਬਹੁਤ ਆ, ਮੋਟਰਸਾਈਕਲ ਦਾ ਕੰਮ ਹੈ ਨਹੀਂਗਾ। ਇੱਥੇ ਆਪਣੇ ਪਿੰਡ ਤੋਂ ਤਕਰੀਬਨ ਵੀਹ ਪੱਚੀ ਕਿਲੋਮੀਟਰ ਜਿਹੜਾ ਹੈਗਾ Faridkot. ਤੇ ਆਪਾਂ ਪਹੁੰਚ ਗਏ ਆ ਚੰਦ ਬਾਜੇ, ਮੁੱਦਕੀ ਸ਼ਹਿਰ ਟੱਪ ਕੇ, ਤੇ ਤਕਰੀਬਨ ਆਪਣੇ ਪਿੰਡ ਤੋਂ ਆਪਾਂ ਆ ਗਏ ਆ ਦਸ ਬਾਰਾਂ ਕਿਲੋਮੀਟਰ ਅੱਗੇ।
ਮੋਦੀ ਸਰ।
ਆਪਾਂ ਪਹੁੰਚ ਗਏ ਆ ਟਹਿਣੇ। ਆਹ ਟਹਿਣੇ ਦਾ ਸਕੂਲ ਸੀਗਾ, ਤੇ ਜਿੱਥੇ ਜਿੱਥੋਂ ਦਾ ਪ੍ਰਾਈਮ ਏਸ਼ੀਆ ਦਾ ਟੀ ਪ੍ਰਾਈਮ ਏਸ਼ੀਆ ਟੀਵੀ ਦਾ ਜਿਹੜਾ ਸੀਨੀਅਰ ਪੱਤਰਕਾਰ ਸਵਰਨ ਸਿੰਘ ਟਹਿਣਾ ਵੀ ਇਸੇ ਪਿੰਡ ਦਾ ਵਾ।
ਤੈਨੇ ਇਹ ਤੈਨੇ
ਬਿਲਕੁਲ ਫਰੀਦ Faridkot ਦੇ ਨਾਲ ਪਿੰਡ ਆ ਇਹ ਪਿੰਡ ਆ। ਜਦੋਂ ਆਪਾਂ Faridkot ਨੂੰ ਮੁੜਦੇ ਉਦੋਂ ਪਹਿਲਾਂ ਨਾਲ ਹੀ ਪੁਲਿਸ ਵਾਲਿਆਂ ਦਾ ਨਾਕਾ ਵੀ ਲੱਗਿਆ ਹੁੰਦਾ, ਤੇ ਆ ਇਹਨਾਂ ਦੇ ਬੈਰੀਕੇਡ ਪਏ ਆ।
ਨਹੀਂ ਸਿੰਘ ਵਾਲਾ ਵੀ।
ਸਾਹਮਣੇ ਬਾਈਪਾਸ ਬਠਿੰਡੇ ਨੂੰ ਲੰਘ ਜਾਂਦਾ, ਤੇ ਆਪਾਂ ਇੱਥੋਂ ਜਾ ਵੜਨਾ ਰੋਡ ਜਿਹੜਾ ਇਹ Faridkot ਨੂੰ।
ਸਿੱਧੂ ਮੂਸੇਵਾਲੇ ਸਿੱਧੂ।
ਹੱਸਦੇ ਖੇਡਦੇ ਪਹੁੰਚ ਗਏ ਆਪਾਂ Faridkot ਸ਼ਹਿਰ। ਤੇ ਇੱਥੋਂ ਜਿਹੜਾ ਆਪਣਾ ਦੋਵਾਂ ਤਿੰਨਾਂ ਮਿੰਟਾਂ ਦਾ ਰਸਤਾ ਰਹਿ ਗਿਆ ਦੁਕਾਨ ਦਾ। ਪਹਿਲਾਂ ਹੋ ਸਕਦਾ ਆਪਾਂ ਘਰੇ ਜਾਵਾਂਗੇ, ਇੱਕ ਹੋਰ ਸਾਲੀ ਆਪਣੀ Faridkot ਦੇ ਵਿੱਚ। ਅਸੀਂ ਆ ਗਏ Faridkot ਪਹਿਲਾਂ ਸਾਡੂ ਕੇ ਘਰੇ, ਤੇ ਫਿਰ ਇਹ ਦੁਕਾਨ ਤੋਂ ਆਉਣਗੇ, ਫਿਰ ਜਾਵਾਂਗੇ ਅਸੀਂ। ਸਤਿ ਸ਼੍ਰੀ ਅਕਾਲ। ਆਹ ਕੌਣ ਆ? ਸਤਿ ਸ੍ਰੀ ਅਕਾਲ, ਕਿਵੇਂ ਆ? ਤੇਰਾ ਪਾਪਾ ਪਾਪਾ ਤੇਰਾ ਕਿੱਥੇ?
ਗਏ ਹੋਇਆ ਡਿਊਟੀ ਤੇ।
ਸਤਿ ਸ੍ਰੀ ਅਕਾਲ। ਓਏ ਪੈਰੀ ਹੱਥ ਲਾਈ ਜਾਂਦਾ ਮੈਂ। ਓਏ ਕਿਵੇਂ ਆ?
ਲੰਬੀ ਬਾਤ।
ਮੈਨੂੰ ਤਾਂ ਬਿਠਾਤਾ ਇਹਨਾਂ ਜਵਾਕਾਂ ਦੇ ਨਾਲ। ਮੈਨੂੰ ਤਾਂ ਇਹ ਜਵਾਕ ਸਾਂਭਣ ਲਈ ਬਿਠਾਤਾ। ਇੱਕ ਆ ਬੈਠਾ, ਇੱਕ ਆ ਰਿਹਾ ਤੇ ਇੱਕ ਆ ਰਿਹਾ। ਉਹ ਆਪ ਸੂਟ ਉਹ ਲਈ ਜਾਂਦੇ ਆ, ਇਹ ਤੰਗ ਕਰਨ ਨੂੰ ਮੇਰੇ ਨਾਲ ਮੇਰੇ ਕੋਲੇ ਆ ਗਏ। ਇਹ ਤੰਗ ਕਰਨ ਨੂੰ ਮੇਰੇ ਕੋਲ।
ਦੁਪੱਟਾ ਹੈਗਾ।
ਹੈਗਾ ਹੈਗਾ ਵੀਰੇ ਦੁਪੱਟਾ ਕਾ ਪੈਕ ਕਰੋ ਜੀ।
ਵੇਖ।
ਲਓ ਜੀ, ਸੂਟ ਲੈ ਲਏ ਪਿੰਦਰ ਉਹਨਾਂ ਨੇ। ਕਿਹੜੇ ਸੂਟ ਲੈ ਲਏ? ਕਿਹੜੇ ਕਿਹੜੇ ਆ?
ਸਾਢੇ ਤਿੰਨ ਲੱਗੂਗਾ ਜੀ। ਆਹ ਕਰੀਜ਼ ਵਗੈਰਾ ਵਧੀਆ ਬਣੋਗੇ, ਇਹਦੀ ਹੈਵੀ ਸਟੱਫ ਭਾਰਾ ਵਾ, ਤਿੰਨ ਸੌ ਤੀਹ ਰੁਪਏ ਮੀਟਰ।
ਆਕੜਾ ਜਿਹਾ ਬਣਿਆ ਨਹੀਂ ਇਸ ਦਾ ਬਾਤੀ ਨਹੀਂ ਸਿੱਧੇ ਹੁੰਦੇ ਬਸ।
ਇੱਥੇ ਆਪਾਂ ਹੁਣ ਕਰਾਂਗੇ ਜੁੱਤੀ ਪਸੰਦ।
ਚੱਕੋ ਜੀ।
ਇੱਕ ਪੈਕਟ ਉਹਨੇ ਚੱਕ ਲਿਆ, ਇੱਕ ਤੂੰ ਚੱਕ ਲਿਆ।
ਕਿਹੜੀ ਆ ਗਈ ਪਸੰਦ?
ਕੋਈ ਗੱਲ ਨਹੀਂ ਵੀਰੇ, ਟਰਾਈ ਕਰਕੇ ਫਿਰ ਪੈਸੇ ਦੇ ਕੇ ਜਾਏ ਬਾਬੇ।
ਟਰਾਈ ਤਾਂ ਅਸੀਂ ਤਾਂ ਕਰਦੇ ਪਏ ਆ
ਕਿੰਨੇ ਦੀ ਹੈ ਜੀ?
ਸਾਢੇ ਅੱਠ ਸੌ।
ਵੀ ਕੁੜੀ ਦਾ ਪੈਰ ਛੋਟਾ ਆ, ਨਹੀਂ ਜੁੱਤੀ ਤਾਂ ਜਿੱਥੋਂ ਮਰਜ਼ੀ ਲੈ ਜਾਂਦੇ, ਸਾਈਜ਼ ਨਹੀਂ ਮਿਲਦਾ।
ਸਾਈਜ਼ ਤਾਂ ਜਿੰਨੇ ਮਰਜ਼ੀ ਛੋਟੇ ਲੈ ਲਓ, ਡਿਜ਼ਾਈਨਿੰਗ ਲੈ ਲਓ, ਕੁਆਲਿਟੀ ਹੁੰਦੀ ਹੈ ਮੇਰੇ ਕੋਲ। ਮੇਰਾ ਤਾਂ ਹੋਲਸੇਲ ਦਾ ਕੰਮ, ਰਿਟੇਲ 'ਚ ਕੋਈ ਆ ਗਿਆ ਦੇਤਾ, ਨਹੀਂ ਆਪਾਂ ਤਾਂ ਬੈਠੇ ਰਹੀਦੇ।
ਹੁਣ ਅਸੀਂ ਚੱਲੇ ਆਂ ਬਾਬੇ ਫਰੀਦ ਵਾਲੀ ਮਾਰਕੀਟ 'ਚ, ਜੁੱਤੀਆਂ ਪਸੰਦ ਕਰਨੀਆਂ ਤੇ ਭਾਂਡੇ ਭੁੰਡੇ ਲੈਣੇ ਮਾੜੇ ਮੋਟੇ। ਆ ਗਿਆ ਰਾਜੇ ਦਾ ਕਿਲਾ। ਭਾਂਡਿਆਂ ਵਾਲੀ ਦੁਕਾਨ ਤੇ ਆ ਗਏ ਆ ਤੇ ਹੁਣ ਸਰਗੁਣ ਇੱਧਰ ਆ, ਇੱਧਰ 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 ਨਹੀਂ ਜਾਣਾਗਾ। ਆਜੋ ਆਜੋ ਆਜੋ।
ਵੀਡੀਓ ਬਣਾਣੀ ਹੁੰਦੀ ਹੈ ਇਹਨਾਂ ਨੇ, ਵੀਡੀਓ ਬਣਾਣੀ ਹੁੰਦੀ ਆ।
ਉਹ ਆ ਗਿਆ ਰਾਜੇ ਦਾ ਮਹਿਲ, ਰਾਜੇ ਦਾ ਮਹਿਲ।
ਜਦੋਂ ਵੀ ਆਉਂਦੇ ਨੇ ਵੀਡੀਓ ਬਣਾਉਂਦੇ ਰਹਿੰਦੇ ਆ।
ਸਰਗੁਣ ਪਤਾ ਨਹੀਂ ਕੀ ਮੰਗਦੀ ਆ ਯਾਰ, ਕੀ ਮੰਗਦੀ ਸਰਗੁਣ?
ਖਿਡੌਣੇ ਮੰਗਦੀ ਆ।
ਕਾਹ ਤੋਂ?
ਮੈंने ਖੇਡਣ ਦੇ ਵਾਸਤੇ।
ਤੇ ਟੰਗਣ ਵਾਲੀ ਜੇ ਵੁਡਨ ਚਾਹੀਦਾ, ਵੁਡਨ ਮਿਲ ਜਾਂਦਾ। ਵੁਡਨ ਲੈਣਾ, ਵੁਡਨ ਲੈਣਾ, ਵੁਡਨ ਮਿਲ ਜਾਏਗਾ।
ਚੱਲ ਦੇਖ ਮਾਰੇ ਬ੍ਰੇਕ,
ਲਓ ਜੀ, ਅਸੀਂ Shopping ਕਰਕੇ ਆ ਗਏ ਸੀਗੇ, ਥੱਕ ਹਾਰ ਗਏ ਤੇ ਬਹਿ ਗਿਆ ਤੇ ਸਿਰ ਸਾਡਾ ਦੁਖਣ ਲੱਗ ਪਿਆ ਤੇ ਸਰਗੁਣ
ਥੱਕ ਹਾਰ ਗਏ, ਸਿਰ ਦੁਖਣ ਲੱਗ।
ਮਾਰੇ ਬ੍ਰੇਕਾ ਬਿੱਤਾ ਰੱਖ ਬਿੱਤਾ ਸੁ
ਆ ਬੜਿਆ ਵੇ।
ਸਰਗੁਣ ਨਹੀਂ ਸੁੱਤੀ, ਉਸੇ ਟੈਕ ਚ ਆ।
ਇਨਸਾਨ ਬੇਕਾ ਗਮੀ ਨਾ ਹੋਈ ਕਸ ਕਸ ਕਰਕੇ ਨੂੰ ਆਂਦਾ।
ਬਸ ਦਮਾਲਾ ਬਦਲ ਗਿਆ ਵਿਚਾਰੀ ਦਾ। ਪਹਿਲਾਂ ਛੋਟਾ ਵਾਲਾ ਸੀ, ਹੁਣ ਗੋਲ ਹੋ ਗਿਆ। ਚਲੋ ਜੀ ਅਸੀਂ।